ਭਾਬੀ, ਵੀਰੇ। ਹਾਂ ਭਾਬੀ, ਠੀਕ ਜੀ ਹੋਣਾ?
ਹਾਂ।
ਕੀ ਹੋ ਗਿਆ ਸੀ?
ਕੁਛ ਵੀ ਨਹੀਂ, ਮਾੜਾ ਜਿਹਾ ਬੀਪੀ ਜਿਹਾ ਲੋ ਹੋ ਗਿਆ ਸੀ।
ਕੀ ਹੋਇਆ ਇਹ?
ਉਹ ਥੋੜੀ ਬਹੁਤੀ ਤੈਨੂੰ ਪਤਾ ਢਿੱਲ ਮੱਠ ਹੋਈ ਜਾਂਦੀ ਆ ਤੇ ਫਿਰ ਤੁਸੀਂ ਕਾਹਤੋਂ ਆ ਗਏ ਜੀ?
ਮੈਂ ਤੁਹਾਨੂੰ ਤੁਹਾਨੂੰ ਮੈਂ ਕਿਹਾ ਸੀ ਨਾ ਵੀ ਤੁਸੀਂ ਨਹੀਂ ਉਹਨਾਂ ਨੂੰ ਫੋਨ ਕਰਨਾ, ਤੁਸੀਂ ਫੇਰ ਉਹਨਾਂ ਨੂੰ ਫੋਨ ਕਰਤਾ, ਉਹ ਆ ਗਏ।
ਦੱਸ। ਨਹੀਂ ਨਹੀਂ, ਦੱਸੋ ਦੱਸ, ਆਉਣਾ ਕਿਉਂ ਨਹੀਂ? ਢਿੱਲ ਮੱਠ ਦੱਸ।
ਆਹੋ, ਤੁਸੀਂ ਮਹਾਂ ਹਾਂ, ਹੁਣ ਤਾਂ ਠੀਕ ਆ, ਫਰਕ ਆ ਅੱਗੇ ਨਾਲੋਂ, ਖਾਧੀ ਦਵਾਈ।
ਹੁਣ ਠੀਕ ਜੇ? ਅੱਛਾ ਅੱਛਾ।
ਪਰ ਤੁਸੀਂ ਕਾਹਤੋਂ ਆ ਗਏ? ਤੁਸੀਂ ਘੁੰਮ ਫਿਰ ਲੈਣਾ ਸੀਗਾ ਚਾਰ ਦਿਨ।
ਕੋਈ ਗੱਲ ਨਹੀਂ, ਫਿਰ ਚੱਲ ਜਾਂਗੇ ਘੁੰਮਣ ਫਿਰਨ ਨੂੰ, ਕਿ ਘੁੰਮਣ ਫਿਰਨ ਫਿਰ ਨਹੀਂ ਜਾਇਆ ਜਾਊਗਾ।
ਹਾਂ, ਹੂੰ ਹੋਰ ਤੁਸੀਂ ਠੀਕ?
ਹਮ। ਭਾਬੀ, ਦਵਾਈ ਲੈ ਲਈ ਨਾ ਚੰਗੀ ਤਰ੍ਹਾਂ? ਕੀ ਕਹਿੰਦਾ ਸੀ ਡਾਕਟਰ?
ਹਾਂ ਹਾਂ, ਦਵਾਈ ਤਾਂ ਲੈ ਲਈ ਸੀ, ਉਹ ਤਾਂ ਵੈਸੇ ਥੋੜੀ ਬਹੁਤੀ ਢਿੱਲ ਮੱਠ ਹੋ ਜਾਂਦੀ ਆ, ਕੋਈ ਐਡੀ ਨਹੀਂ ਗੱਲ, ਮਾੜਾ ਮੋਟਾ ਹੀ ਸੀਗਾ ਬੀਪੀ ਲੋ।
ਹੂੰ।
ਪਰ ਤੁਸੀਂ ਕਾਹਤੋਂ ਆਏ? ਤੁਹਾਨੂੰ ਉੱਥੇ ਘੁੰਮ ਫਿਰ ਲੈਣਾ ਚਾਹੀਦਾ ਸੀਗਾ, ਮਸਾਂ ਤਾਂ ਘਰੋਂ ਨਿਕਲਦੇ ਆ। ਹਾਂ ਲਵਲੀ, ਤੂੰ ਕਾਹਤੋਂ ਬੈਠੀ ਚੁੱਪ ਕਰਕੇ? ਇੱਧਰ ਆ ਜਾ ਅੱਗੇ।
ਕੋਈ ਨਹੀਂ, ਠੀਕ ਆ ਮੈਂ ਹੁਣ, ਤੁਸੀਂ ਠੀਕ ਜੇ? ਇੱਥੇ ਹੀ ਠੀਕ ਆ ਮੈਂ।
ਜਾ ਲਵਲੀ, ਭਾਬੀ ਆਸਤੇ ਸੂਪ ਸਾਪ ਬਣਾ ਕੇ ਲੈ ਗਿਆ ਜਾ।
ਲੈ ਕੇ ਆਉਣੀ ਆ।
ਉਹਦਾ ਵਿਚਾਰੀ ਦਾ ਮੂਡ ਖਰਾਬ ਹੋ ਗਿਆ ਹੋਣਾ, ਘੁੰਮਣ ਗਈ ਸੀਗੀ, ਤੁਸੀਂ ਐਵੇਂ ਹੀ ਆ ਗਏ। ਘੁੰਮ-
ਨਹੀਂ ਭਾਬੀ, ਉਹਦੇ ਮੂਡ ਨੂੰ ਕੀ ਹੋਇਆ? ਕੋਈ ਗੱਲ ਨਹੀਂ, ਤੁਸੀਂ ਕਰੋ ਆਰਾਮ, ਮੈਂ ਆਉਂਦਾ ਬਾਹਰ ਹੋ ਕੇ ਵੇਖਦਾ, ਫਿਰ ਮੈਂ ਕਰਦਾ ਗੱਲ, ਠੀਕ ਹੈ?
ਕਿੰਨਾ ਖਿਆਲ ਰੱਖਦਾ ਮੇਰਾ, ਮੇਰੇ ਪੁੱਤਾਂ ਵਾਂਗੂ, ਮੇਰੇ ਬੱਚਿਆਂ ਵਾਂਗੂ ਪਾਲਿਆ, ਪਰ ਮੈਂ ਉਹਦਾ ਮੂਡ ਖਰਾਬ ਕਰਤਾ।
ਬਣਾ ਕੇ ਦਵਾਂ ਸੂਪ। ਉੱਥੇ ਘੁੰਮਣ ਗਿਆ ਹਾਂ, ਘੁੰਮਣ ਵੀ ਨਹੀਂ ਦਿੱਤਾ, ਪਿੱਛੇ ਫੋਨ ਕਰਤਾ ਵਾ, ਆ ਜਾਓ ਫਟਾਫਟ ਘਰ। ਮਿੰਟ 'ਚ ਕੁਛ ਹੋ ਜਾਂਦਾ, ਮਿੰਟ 'ਚ ਕੁਛ ਹੋ ਜਾਂਦਾ ਵਾ। ਸਾਰਾ ਘੁੰਮਣਾ ਖਰਾਬ ਕਰਕੇ ਰੱਖਤਾ। ਸੂਪ ਬਣਾ ਕੇ ਦਵਾਂ। ਲੱਗਦਾ ਮੰਮੀ ਦਾ ਫੋਨ ਆ ਗਿਆ। ਲੈ, ਫੋਨ ਆ ਗਿਆ ਮੰਮੀ ਦਾ। ਹੈਲੋ।
ਹੈਲੋ, ਹਾਂ ਲਵਲੀ, ਹਾਂ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਆ ਪੁੱਤ? ਹਾਂ, ਫਿਰ ਤੋਂ ਆਏ ਤੁਸੀਂ?
ਹਾਂ, ਕਿੱਥੇ ਘੁੰਮ ਫਿਰ ਆਏ ਆ? ਆ ਗਏ ਘਰ ਅਸੀਂ। ਘੁੰਮਣ ਫਿਰਨ ਕਿੱਥੇ ਜਾਣਾ ਸੀਗਾ? ਨਾ, ਰਸੋਈ 'ਚ ਕੰਮ ਕਰਨ ਦਈ ਆ।
ਹਾਂ, ਰਸੋਈ 'ਚ ਕੰਮ ਕਰਨ ਡਈ ਆ? ਕਿਉਂ, ਘੁੰਮ ਫਿਰ ਕੇ ਨਹੀਂ ਆਏ?
ਮੇਰੀ ਜਠਾਣੀ ਬਿਮਾਰ ਹੋ ਗਈ ਸੀ ਨਾ। ਚੱਲ ਕੋਈ ਨਹੀਂ, ਤੁਸੀਂ ਆਇਓ ਕੱਲ ਘਰੇ, ਚੰਗਾ? ਹਾਂ, ਠੀਕ ਆ।
ਹਾਂ, ਮੈਂ ਕੱਲ ਨੂੰ ਵੇਖਦੀ ਹਾਂ। ਇਹ ਮੈਨੂੰ ਹੀ ਜਾਣਾ ਪੈਣਾ। ਕੱਲ ਮੈਂ ਜਾਂਦੀ ਹਾਂ, ਕੋਈ ਨਾ ਕੋਈ ਇਹਦਾ ਮੈਂ ਵੇਖ ਕੇ ਆਉਂਦੀ, ਹੱਲ ਕਰਕੇ ਆਉਂਦੀ ਹਾਂ। ਕੀ ਕਰਦੇ ਫਿਰਦੇ ਆ। ਕੋਈ ਨਹੀਂ, ਕੱਲ ਮੈਂ ਜਾਂਦੀ ਹਾਂ।
ਚੱਲ ਲਵਲੀ, ਰਹਿਣ ਦੇ, ਕੋਈ ਨਹੀਂ, ਮੈਂ ਠੀਕ ਆ ਹੁਣ, ਮੈਂ ਕਰ ਲੈਨੀ ਆਪੇ।
ਕੋਈ ਗੱਲ ਨਹੀਂ ਦੀਦੀ, ਕਰ ਲੈਨੀ ਮੈਂ ਕੰਮ। ਕੰਮ ਕਰਨ ਨੂੰ ਹੀ ਤਾਂ ਲਿਆਂਦੀ ਆ ਮੈਂ।
ਕੀ ਗੱਲ ਲਵਲੀ, ਕੱਲ ਦੀ ਤੂੰ ਇਸ ਤਰ੍ਹਾਂ ਮੇਰੇ ਨਾਲ ਰੁੱਖਾ ਰੁੱਖਾ ਜਿਹਾ ਬੋਲੀ ਜਾਨੀ ਆ? ਮੈਂ ਕੱਲ ਦੀ ਵੇਖਣ ਡਈ ਤੈਨੂੰ।
ਬੋਲਾਂ ਨਾ ਤਾਂ ਹੋਰ ਕੀ ਕਰਾਂ? ਚੰਗੇ ਭਲੇ ਘੁੰਮਣ ਗਿਆ ਸੀ, ਫੋਨ ਕਰਤਾ ਪਿੱਛੇ ਹੀ, ਮੈਂ ਬਿਮਾਰ ਹੋ ਗਈ ਹਾਂ, ਛੇਤੀ ਆ ਜਾਓ, ਛੇਤੀ ਆ ਜਾਓ। ਦਵਾਈ ਲੈ ਕੇ ਨਹੀਂ ਠੀਕ ਹੋ ਸਕਦੇ ਸੀ?
ਤੈਨੂੰ ਪਤਾ ਹੈ ਕਿ ਸਰੀਰ 'ਚ ਢਿੱਲ ਮੱਠ ਕਿਹੜੇ ਵੇਲੇ ਹੋ ਸਕਦੀ ਆ? ਨਾਲੇ ਮੈਂ ਉਹਨੂੰ ਸ਼ੌਂਕ ਨੂੰ ਨਹੀਂ ਸੱਦਿਆ। ਮੈਂ ਤਾਂ ਤੇਰੇ ਭਾਜੀ ਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਉਹਨਾਂ ਨੂੰ ਫੋਨ ਕਰਕੇ ਨਾ ਸੱਦਿਓ। ਉਹ ਤਾਂ ਇਹਨਾਂ ਨੇ ਫੋਨ ਕਰ ਦਿੱਤਾ। ਉਹਨੂੰ ਤਾਂ ਮੈਂ ਸ਼ੁਰੂ ਤੋਂ ਬਚਪਨ ਤੋਂ ਉਹਨੂੰ ਮੈਂ ਬ- ਆਪਣੇ ਬੱਚਿਆਂ ਵਾਂਗੂ, ਪੁੱਤਾਂ ਵਾਂਗੂ ਪਾਲਿਆ ਹੈ। ਇਸ ਕਰਕੇ ਉਹ ਮੇਰਾ ਵਸਾਹ ਨਹੀਂ ਖਾਂਦਾ, ਇਸ ਕਰਕੇ ਉਹ ਭੱਜਾ ਆ। ਨਾਲੇ ਜਿੰਨੀ ਤੂੰ ਮੈਨੂੰ ਮਾੜੀ ਸਮਝਦੀ ਆ ਨਾ, ਮੈਂ ਓਨੀ ਮਾੜੀ ਹੈਗੀ ਨਹੀਂ ਆ, ਠੀਕ ਆ ਨਾ?
ਆਹੋ, ਰਹਿੰਦਾ ਨਹੀਂ ਤੁਹਾਡੇ ਤੋਂ ਬਗੈਰ। ਮੇਰੇ ਤਾਂ ਨਹੀਂ ਨਾ ਕੋਈ ਸ਼ੌਂਕ ਪੂਰੇ ਹੋਣ ਦਿੱਤੇ।
ਚੱਲ ਲਵਲੀ, ਜਾ ਕੇ ਤੂੰ ਹੋਰ ਕੋਈ ਕੰਮ ਕਰ ਲਾ। ਮੈਂ ਅੱਗੇ ਠੀਕ ਨਹੀਂ ਹੈਗੀ, ਮੈਨੂੰ ਹੋਰ ਨਾ ਕਲਪਾ, ਜਾ।
ਲੱਗਦਾ ਮੰਮੀ ਆਏ ਬਾਹਰ, ਵੇਖਾਂ ਜਾ ਕੇ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਕੀ ਹਾਲ ਜੀ? ਹਾਂਜੀ ਵਧੀਆ, ਆਜੋ ਆਜੋ, ਤੁਹਾਨੂੰ ਉਡੀਕਣ ਡਈ ਹਾਂ ਮੈਂ ਤਾਂ।
ਵਧੀਆ ਵਧੀਆ। ਅੱਛਾ, ਤੈਨੂੰ ਪਤਾ ਸੀ ਮੈਂ ਅੱਜ ਆਉਂਦੀ?
ਹਾਂ, ਮੈਂ ਤੁਹਾਨੂੰ ਕਿਹਾ ਨਹੀਂ ਕੱਲ ਆਇਓ ਤੁਸੀਂ, ਆਜੋ ਇੱਧਰ ਦੀ।
ਹਾਂ, ਉੱਪਰ ਉਹ ਕਰ ਕੀ ਹਾਲ ਹੈ?
ਲਓ ਮੰਮੀ ਪਾਣੀ ਪੀਓ ਤੁਸੀਂ।
ਤੁਸੀਂ ਤਾਂ ਘੁੰਮਣ ਗਏ ਸੀ ਤੇ ਬੜੀ ਛੇਤੀ ਆ ਗਏ।
ਮੰਮੀ ਤੁਹਾਨੂੰ ਦੱਸਿਆ ਤੇ ਸੀ ਮੈਂ ਸਾਰਾ ਕੁਝ ਕਿ ਫੋਨ ਕਰਤਾ ਪਿੱਛੇ ਹੀ, ਆਜੋ ਫਟਾਫਟ, ਮੈਂ ਬਿਮਾਰ ਹੋ ਗਈ ਆ।
ਹੂੰ ਹੂੰ
ਤੇ ਘੁੰਮਣ ਆ ਗਈ ਸੀ, ਹਾਲੇ ਤਾਂ ਪਹੁੰਚੇ ਹੀ ਹਾਂ ਉੱਥੇ।
ਅੱਛਾ, ਇਹਨੇ ਅੱਛਾ, ਇਹ ਬੜੀ ਚਲਾਕ ਜਨਾਨੀ ਆ, ਇੱਕੋ ਬਚ ਕੇ ਰਹਿਣਾ ਪੈਣਾ ਹੈ। ਇਹ ਬੜੀ ਚਲਾਕ ਹੈ। ਇਹਨੂੰ ਹੁਣ ਤੈਨੂੰ ਮੈਂ ਦੱਸ ਕੇ ਜਾਊਂ ਇਹਨੂੰ ਸੂਤਰ ਕਿਸ ਤਰ੍ਹਾਂ ਕਰਨਾ।
ਠੀਕ ਆ।
ਮੈਂ ਇਸੇ ਕਰਕੇ ਆਈ ਹਾਂ।
ਠੀਕ ਆ।
ਇਹਨੇ ਤੇਰਾ
ਮੰਮੀ ਮੈਂ ਤਾਂ ਆਪ ਬੜੀ ਦੁਖੀ ਹੋਈ ਪਈ ਆ ਉਦਣ ਦੀ, ਜਿੱਦਣ ਦੇ ਅਸੀਂ ਆਏ ਆ।
ਹੂੰ। ਅੱਛਾ,
ਕਿਤੇ ਘੁੰਮਣ ਨਹੀਂ ਜਾਣ ਦਿੱਤਾ, ਕਿਤੇ ਰਾਹ 'ਚ ਵੀ ਫੋਨ ਕਰਤਾ ਏ ਕਿ ਰਾਹ 'ਚ ਵੀ ਵਾਪਸ ਆ ਜਾਓ।
ਮੈਂ ਤਾਂ ਮੇਰੀ ਧੀ ਦੀ ਵੈਰਨ ਬਣੀ ਪਈ ਆ।
ਆ ਤੇ ਹੋਰ।
ਕੋਈ ਨਾ, ਤੈਨੂੰ ਦੱਸ ਦੇ ਪਤਾ ਮੈਂ।
ਆ ਦੱਸਣਾ ਪੈਣਾ ਇਹਨੂੰ ਤਾਂ, ਦੱਸਣਾ ਹੀ ਪੈਣਾ ਏ।
ਹੂੰ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੇ?
ਬਸ ਵਧੀਆ।
ਤੁਸੀਂ ਕਦੋਂ ਆਏ?
ਮੈਂ ਵੇਲਾ ਆ ਗਈ, ਤੂੰ ਮੈਂ ਸੁਣਿਆ ਬਿਮਾਰ ਹੋ ਗਈ। ਹਾਂ, ਤੂੰ ਤਾਂ ਚੰਗੀ ਭਲੀ ਆ, ਉਹਨਾਂ ਨੂੰ ਕਾਹਤੋਂ ਸੱਦ ਲਿਆ ਤੂੰ?
ਉਹ ਆਂਟੀ ਮੈਂ ਤਾਂ ਨਹੀਂ ਇਹਨਾਂ ਨੂੰ ਸੱਦਿਆ ਸੀਗਾ, ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਕਿ ਇਹਨਾਂ ਨੂੰ ਫੋਨ ਨਾ ਕਰੋ, ਉਹ ਘੁੰਮਣ ਗਏ ਆ।
ਹੂੰ।
ਇਹਨਾਂ ਨੇ ਫੋਨ ਕਰ ਲਿਆ ਤੇ ਉਹ ਫਿਰ ਮੇਰਾ ਵਸਾਹ ਨਹੀਂ ਖਾਂਦਾ, ਉਹ ਸੁਣ ਕੇ ਤੇ ਭੱਜ ਆਇਆ।
ਹਾਂ ਨਹੀਂ, ਪਰ ਉਹ ਪਹਿਲੀ ਵਾਰੀ ਘੁੰਮਣ ਗਿਆ, ਤੂੰ ਪਹਿਲੀ ਵਾਰੀ ਸੱਦ ਲਿਆ। ਤੈਨੂੰ ਕਿਹੜਾ ਕੁਛ ਹੋ ਗਿਆ? ਡਾਕਟਰ ਥੋੜੇ ਹੀ ਇੱਥੇ।
ਚਲ ਆਂਟੀ, ਤੁਸੀਂ ਪੀਓ ਚਾਹ, ਮੈਂ ਥੋੜੀ ਦੇਰ ਰੈਸਟ ਕਰ ਲਾਂ।
ਜਾ, ਕਰ ਲਾ ਰੈਸਟ। ਰੈਸਟ ਕਰਨ ਵਾਲੀ ਆਈ ਵੱਡੀ।
ਆਹ।
ਰੈਸਟ ਕਰ ਰੈਸਟ ਕਰਦੀ ਆ।
ਜਾਣ ਤੋਂ ਚੰਗਾ ਸਗੋਂ ਤੁਸੀਂ ਇਹਨਾਂ ਚਾਹ ਪੀ ਕੀ ਕਰਨਾ ਹੈ।
ਹਾਂ ਗਈ, ਮੈਂ ਨਹੀਂ ਬੁਲਾਈ ਬਲੂਈ ਚੰਗੀ ਤਰ੍ਹਾਂ।
ਚੰਗਾ ਕੀਤਾ ਜੇ ਨਹੀਂ ਬੁਲਾਈ ਤੇ। ਫੜੋ। ਮੰਮੀ, ਮੈਂ ਸੱਚ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹੂੰ, ਕੀ ਕਰਨੀ ਹੈ?
ਤੁਸੀਂ ਨਾ ਨਾਨੀ ਬਣਨ ਵਾਲੇ ਆ।
ਹਾਂ, ਸ਼ੁਕਰ ਹੈ ਦਾਤੇ ਦਾ। ਅੱਛਾ, ਤੂੰ ਬੜੀ ਵਧੀਆ ਮੈਨੂੰ ਖੁਸ਼ਖਬਰੀ ਸੁਣਾਈ ਆ।
ਹਾਂ ਤੇ ਹੋਰ, ਮੈਂ ਕਿਹਾ ਪਹਿਲਾਂ ਮੈਂ ਆਪਣੀ ਮੰਮੀ ਨੂੰ ਦੱਸਣੀ ਆ।
ਹਨਾ। ਹਾਂ ਬੜੀ, ਪਰ ਇੱਕ ਗੱਲ ਤੈਨੂੰ ਮੈਂ ਹੋਰ ਦੱਸਾਂ ਸਮਝਾਵਾਂ, ਇਹਦੀਆਂ ਹੈਗੀਆਂ ਤਿੰਨ ਕੁੜੀਆਂ, ਇਹਦੇ ਤੂੰ ਮੱਥੇ ਨਹੀਂ ਲੱਗਣਾ ਆ, ਮੈਨੂੰ ਚਾਹੀਦਾ ਦੋਤਾ।
ਅੱਛਾ। ਅੱਛਾ। ਠੀਕ ਆ।
ਹੁਣ ਤੈਨੂੰ ਮੈਂ ਇੱਕ ਦੱਸਦੀ ਆ, ਜਾਂ ਉਹ ਆਉਂਦਾ ਉਹਨੂੰ ਕਹਿ ਤੂੰ ਘਰੋਂ ਨਿਕਲ ਜਾ ਤੇ ਜਾਂ ਉਹ ਕਿ ਮੈਂ ਨਿਕਲ ਜਾਂਦੀ ਆ।
ਅੱਛਾ। ਹਾਂ। ਠੀਕ ਆ, ਏਦਾਂ ਹੀ ਕਰੂੰਗੀ।
ਆਹੋ, ਇਹਨਾਂ ਨੂੰ ਕਰ ਪਾਸੇ, ਫੇਰ ਤੁਹਾਡੀ ਜ਼ਿੰਦਗੀ ਸੌਖੀ ਹੋਊਗੀ।
ਹਾਂ। ਹਾਂ ਤੇ ਹੋਰ ਸਹੀ ਗੱਲ ਆ ਮੰਮੀ, ਮੈਂ ਆਪ ਬੜੀ ਦੁਖੀ ਹੋਈ ਪਈ ਇਹਦੇ ਤੋਂ।
ਆਹੋ ਆਹੋ ਆਹੋ, ਤੇ ਆਪਾਂ ਇਹਦੀਆਂ ਤਿੰਨ ਕੁੜੀਆਂ, ਆਪਾਂ ਇਹਦੇ ਮੱਥੇ ਨਹੀਂ ਲੱਗਣਾ।
ਹਾਂ। ਠੀਕ ਆ, ਮੈਂ ਬਿਲਕੁਲ ਨਹੀਂ ਇਹਦੇ ਮੱਥੇ ਲੱਗੂੰਗੀ।
ਹਾਂ ਹਾਂ, ਸਾਨੂੰ ਦੋਤਾ ਚਾਹੀਦਾ, ਠੀਕ ਹੈ ਨਾ?
ਹਾਂ ਤੇ ਹੋਰ।
ਇਹਨੂੰ ਏਦਾਂ ਹੀ ਆ ਸਬਕ ਸਿਖਾਉਣ ਦਾ ਹੈਗਾ।
ਹਾਂ, ਏਦਾਂ ਹੀ।
ਤੈਨੂੰ ਸਮਝਾ ਚੱਲੀ ਹੂੰ, ਜੇ ਤੁਸੀਂ ਇਕੱਠੇ ਰਹੇ ਇਹਨਾਂ ਤੁਹਾਡਾ ਕੁਛ ਨਹੀਂ ਬਣ ਦੇਣਾ, ਠੀਕ ਹੈ ਨਾ?
ਅੱਛਾ।
ਹੁਣ ਤੂੰ ਆਪਣਾ ਕੰਮ ਆਪ ਕਰਨਾ, ਤੈਨੂੰ ਮੈਂ ਸਮਝਾ ਚੱਲੀ ਆ, ਰੱਬ ਨੇ ਵਧੀਆ ਦਾਤ ਦਿੱਤੀ ਆ, ਹੁਣ ਜੋ ਕਰਨਾ ਤੁਸੀਂ ਕਰਨਾ ਤੇ ਮੈਂ ਜਾਂਦੀ ਹਾਂ, ਠੀਕ ਹੈ?
ਹੂੰ। ਠੀਕ। ਠੀਕ ਆ।
ਮੈਂ ਜਾਂਦੀ ਹਾਂ, ਟਾਈਮ ਬੜਾ ਹੋ ਗਿਆ।
ਹਾਂ। ਠੀਕ ਆ, ਧਿਆਨ ਨਾਲ ਜਾਇਓ ਚੰਗਾ।
ਹਾਂ ਠੀਕ, ਚਲੋ।
ਹਾਂ। ਮੰਮੀ ਤਾਂ ਮੈਨੂੰ ਕਹੇ ਹੁਣ ਸਾਰਾ ਕੁਝ ਸਮਝਾ, ਹੁਣ ਇਹਨਾਂ ਨੂੰ ਆ ਲੈਂਦੇ, ਬਾਕੀ ਸਾਰਾ ਕੰਮ ਮੈਂ ਕਰਦੀ ਆ, ਇਹਨਾਂ ਨੂੰ ਆ ਲੈਂਦੇ ਇੱਕ ਵਾਰੀ।
ਹਾਂਜੀ, ਕਿਤਾਬ ਪੜ੍ਹਨ ਦੇ ਜੇ?
ਹਾਂ ਹਾਂ, ਮੈਂ ਕਿਤਾਬ ਨਵੀਂ ਮੰਗਾਈ ਸੀ, ਮੈਂ ਕਿਹਾ ਵੀ ਚੱਲ ਪੜ੍ਹਦੇ ਆਂ ਵਿਹਲੇ ਬਹਿ ਕੇ, ਅੱਜ ਟਾਈਮ ਹੈਗਾ ਸੀ, ਕਾਫੀ ਦਿਨਾਂ ਤੋਂ ਪੜ੍ਹੀ ਨਹੀਂ ਜਾਣ ਡਈ ਸੀ, ਐਵੇਂ ਇੱਧਰ ਉੱਧਰ ਦੀਆਂ ਉਲਝਣਾਂ ਜਿਹੀਆਂ ਚ ਬਸ। ਹੋਰ?
ਔਰ ਮੈਂ ਇਹੋ ਹੀ ਤੁਹਾਡੇ ਨਾਲ ਗੱਲ ਜੀ ਕਰਨੀ ਸੀ ਇੱਕ।
ਹੂੰ ਹੂੰ, ਕਰ, ਕੀ ਗੱਲ ਆ?
ਇਹੋ ਹੀ ਉਦਣ ਜਿੱਦਣ ਆਪਾਂ ਉਹਨਾਂ ਨੂੰ ਜੱਜ ਹੋਣਾ ਨੂੰ ਸੱਦਿਆ ਨਹੀਂ ਸੀ ਵਾਪਸ, ਤੇ ਉਦਣ ਦਾ ਨਾ ਲਵਲੀ ਬੜਾ ਹੋਰ ਤਰ੍ਹਾਂ ਬੋਲਦੀ ਪਈ ਆ, ਬੜਾ ਅਜੀਬ ਜਿਹਾ ਸ- ਹੋਇਆ ਪਿਆ ਉਹਦਾ ਸੁਭਾਅ, ਰੁੱਖਾ ਰੁੱਖਾ ਜਿਹਾ ਹੋਰ ਤਰ੍ਹਾਂ।
ਹੂੰ ਹੂੰ। ਗੌਰ ਤਾਂ ਮੈਂ ਵੀ ਇਹ ਗੱਲ ਦਾ ਕੀਤਾ, ਪਰ ਹੁਣ ਕੀ ਕਰ ਸਕਦੇ ਆ, ਪਰ ਬੱਚੇ ਆ, ਅਜੇ ਉਹਨੂੰ ਇਹ ਗੱਲ ਦੀ ਸਮਝ ਨਹੀਂ ਆ, ਨਿਆਣੀ ਉਮਰ ਆ। ਉਹ ਤਾਂ ਮੈਂ ਅਚਾਨਕ ਫੋਨ ਕੀਤਾ, ਆਪਾਂ ਕੋਈ ਤੈਨੂੰ ਪਤਾ ਆਪਣੇ ਦਿਲ 'ਚ ਇਹੋ ਜਿਹੀ ਗੱਲ ਥੋੜਾ ਹੈਗੀ ਆ। ਕੋਈ ਗੱਲ ਨਹੀਂ, ਸਮਝ ਜਾਣਗੇ ਆਪੇ, ਸਮੇਂ ਨਾਲ ਹੋ ਜੂ ਸਾਰਾ ਕੁਝ ਠੀਕ ਆ।
ਪਰ ਨਾ ਕੱਲ ਉਹਦੇ ਨਾ ਮੰਮੀ ਵੀ ਆਏ ਸੀ ਤੇ ਅਮ, ਉਹ ਵੀ ਹੋਰ ਤਰ੍ਹਾਂ ਜਿਹਾ ਬੋਲੇ, ਉਹਨਾਂ ਦਾ ਵੀ ਸੁਭਾਅ ਨਾ ਮੈਨੂੰ ਥੋੜਾ ਅਜੀਬ ਜਿਹਾ ਲੱਗਾ, ਅਜੀਬ ਜਿਹੀਆਂ ਗੱਲਾਂ ਕਰਦੇ ਸੀ। ਹਾਲ ਚਾਲ ਤਾਂ ਕੀ ਪੁੱਛਣਾ ਸੀਗਾ ਉਹਨਾਂ ਨੇ, ਪਰ ਨਾ ਉਹ ਚਾਰ ਗੱਲਾਂ ਮੈਨੂੰ ਹੋਰ ਸੁਣਾ ਗਏ ਲਾ ਲਾ ਕੇ, ਜਿਸ ਤਰ੍ਹਾਂ ਬੰਦੇ ਨੂੰ ਗੱਲ ਸਮਝਾ ਸੁਣਾਈ ਦੀ ਹੈ ਨਾ, ਸਮਝ ਤਾਂ ਲੱਗ ਹੀ ਜਾਂਦੀ ਆ ਬੰਦੇ ਨੂੰ ਵੀ ਕੀ ਕਹਿੰਦੇ ਆ। ਤੇ ਮੈਨੂੰ ਹੋਰ ਤਰ੍ਹਾਂ ਜਿਹਾ ਲੱਗਾ ਸੀਗਾ।
ਚੱਲ ਕੋਈ ਗੱਲ ਨਹੀਂ, ਵੱਡੇ ਆ ਆਪਣੇ ਤੋਂ, ਆਪਣਾ ਫਰਜ਼ ਉਹਨਾਂ ਦੀ ਇੱਜ਼ਤ ਕਰਨੀ। ਉਹ ਕੋਈ ਗੱਲ ਨਹੀਂ, ਦਿਲ ਤੇ ਨਾ ਲਾਇਆ ਕਰ ਬਹੁਤੀ ਗੱਲ, ਰੱਬ ਤੇ ਡੋਰੀਆਂ ਸੁੱਟਿਆ ਕਰ। ਕੋਈ ਗੱਲ ਨਹੀਂ, ਤੂੰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰ, ਠੀਕ ਆ? ਹਾਂ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਊਗਾ।
ਹਾਂ, ਬੜਾ ਤਿਆਰ ਸ਼ਿਆਰ ਹੁੰਦੇ, ਜਾਣਾ ਕਿਤੇ?
ਕਿਤੇ ਜਾਣਾ ਹੋਵੇ ਤੇ ਫੇਰ ਹੀ ਨੇਲ ਪੇਂਟ ਲਾਈ ਦੀ, ਫੇਰ ਹੀ ਤਿਆਰ ਹੋਈਦਾ ਏ।
ਨਹੀਂ, ਮੈਂ ਤਾਂ ਵੈਸੇ ਪੁੱਛਿਆ ਏ।
ਓਦਾਂ ਨਹੀਂ ਤਿਆਰ ਹੋ ਸਕਦੇ?
ਭਾਬੀ ਕਿੱਥੇ ਆ?
ਸਾਰਾ ਦਿਨ ਭਾਬੀ ਭਾਬੀ ਭਾਬੀ, ਭਾਬੀ ਕਿੱਥੇ ਆ, ਭਾਬੀ ਕਿੱਥੇ ਆ, ਭਾਬੀ ਉਹ, ਭਾਬੀ ਇਹ। ਮੈਨੂੰ ਵੀ ਪੁੱਛ ਲਿਆ ਕਰੋ, ਮੇਰਾ ਵੀ ਪੁੱਛ ਲਿਆ ਕਰੋ ਕਦੀ।
ਫਿਰ ਕੀ ਹੋਇਆ ਜੇ ਮੈਂ ਪੁੱਛ ਲਿਆ? ਭਾਬੀ ਮਾਂ ਵਰਗੀ ਵੱਡੀ ਆ ਘਰ ਚੋਂ। ਤੂੰ ਤਾਂ ਵੈਸੇ ਗੁੱਸੇ 'ਚ ਰਹਿੰਦੀ ਸਾਰੀ ਦਿਹਾੜੀ।
ਆਹੋ, ਮੈਂ ਉਹ ਘਰ ਚੋਂ ਮਾੜੀ ਆ ਕਿ ਮੈਨੂੰ ਹੀ ਸਾਰਾ ਦਿਨ ਕਹਿੰਦੇ ਰਹਿੰਦੇ ਜੇ, ਮੈਨੂੰ ਗੁੱਸਾ ਚੜਦਾ ਰਹਿੰਦਾ ਹਨਾ। ਉਹਨੂੰ ਚੰਗੀ ਬਣਨ ਦਾ ਸ਼ੌਂਕ ਆ, ਮੈਨੂੰ ਨਹੀਂ ਚੰਗੀ ਬਣਨ ਦਾ ਸ਼ੌਂਕ, ਮੈਂ ਨਹੀਂ ਚੰਗੀ ਬਣਦੀ, ਠੀਕ ਆ ਨਾ? ਬਾਕੀ ਸਾਰੀਆਂ ਗੱਲਾਂ ਛੱਡੋ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਅੱਗੇ ਤੇਰੇ ਕੇ ਸੁਣਦਾ ਪਿਆ ਏਂ, ਹੋਰ ਸੁਣਾ ਦੇ।
ਚੱਲ ਹੁਣ ਗੁੱਸਾ ਛੱਡੋ, ਖੁਸ਼ਖਬਰੀ ਆ ਇੱਕ।
ਸ਼ੁਕਰ ਆ ਤੂੰ ਵੀ ਕੋਈ ਖੁਸ਼ੀ ਵਾਲੀ ਖਬਰ ਦੱਸਣ ਲੱਗੀ ਆ।
ਤੁਸੀਂ ਪਾਪਾ ਬਣਨ ਵਾਲੇ ਜੇ।
ਸੱਚੀ? ਸ਼ੁਕਰ ਆ ਵਾਹਿਗੁਰੂ ਤੇਰਾ, ਸ਼ੁਕਰ ਆ। ਚੱਲ ਠੀਕ ਆ, ਮੈਂ ਭਾਬੀ ਨੂੰ ਤੇ ਵੀਰ ਨੂੰ ਦੱਸ ਕੇ ਆਉਂਦਾ ਖੁਸ਼ਖਬਰੀ ਦੀ ਗੱਲ।
ਇੱਥੇ ਬਹਿ ਜਾਓ ਦੋ ਮਿੰਟ, ਮੇਰੀ ਗੱਲ ਸੁਣ ਕੇ ਜਾਇਓ। ਘਰ ਕੋਈ ਲੋੜ ਨਹੀਂ ਕਿਸੇ ਨੂੰ ਕੋਈ ਦੱਸਣ ਦੀ। ਅੱਗੇ ਉਹਦੀਆਂ ਤਿੰਨ ਕੁੜੀਆਂ ਵਾ, ਜੇ ਮੈਂ ਉਹਦੇ ਮੱਥੇ ਲੱਗਦੀ ਰਹੀ ਤੇ ਫਿਰ ਸਾਡੇ ਘਰ ਵੀ ਕੁੜੀ ਹੋਊਗੀ। ਕੋਈ ਲੋੜ ਨਹੀਂ ਹੈ ਕਿਸੇ ਨੂੰ ਦੱਸਣ ਦੀ।
ਕੀ ਚਾਹੁੰਦੀ ਆ ਫਿਰ ਤੂੰ? ਤੇਰੇ ਕਹਿਣ ਦਾ ਕੀ ਮਤਲਬ ਆ ਫਿਰ?
ਮਤਲਬ ਤਾਂ ਮੇਰਾ ਸਾਫ਼ ਆ, ਜਾਂ ਤਾਂ ਇਸ ਘਰ ਵਿੱਚ ਉਹ ਰਹੂਗੀ ਜਾਂ ਫਿਰ ਮੈਂ।
ਬਸ ਕਰ, ਬਸ ਕਰ, ਰੱਬ ਤੋਂ ਡਰ। ਇਹ ਨਾ ਬਾਈ ਤੈਨੂੰ ਪਛਤਾਉਣਾ ਪੈ ਜੇ ਇਹ ਗੱਲ ਤੋਂ।
ਹੂੰ, ਪਛਤਾਉਂਗੀ ਉਹ ਵੀ ਮੈਂ? ਕਦੀ ਵੀ ਨਹੀਂ, ਹੋ ਹੀ ਨਹੀਂ ਸਕਦਾ।
ਵੀਰੇ ਤੁਸੀਂ ਆ ਜਾਓ, ਬਹਿ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬੈਠਾ ਹੀ ਆ, ਕੋਈ ਲੋੜ ਨਹੀਂ ਆ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਜੇ ਸਾਡੇ ਗਿਆ ਲਵਲੀ ਨੂੰ ਘਰ ਚੋਂ ਖੁਸ਼ੀ ਮਿਲਦੀ ਆ ਨਾ, ਤੇ ਹੋਰ ਕੀ ਚਾਹੀਦਾ? ਜੇ ਸਾਡੇ ਘਰ ਪੁੱਤ ਆ ਜੇ ਤੇ ਹੋਰ ਕੀ ਚਾਹੀਦਾ? ਇਹ ਦਿਲ 'ਚ ਆ ਵੀ ਮੇਰੀਆਂ ਧੀਆਂ ਦੇ ਮੱਥੇ ਲੱਗੂਗੀ ਤੇ ਸ਼ਾਇਦ ਇਹਦੇ ਘਰ ਵੀ ਧੀ ਨਾ ਹੋ ਜੇ। ਤੇ ਸਾਨੂੰ ਪੁੱਤ ਚਾਹੀਦਾ, ਉਹ ਵੀ ਪੁੱਤ ਤਾਂ ਮੇਰਾ ਹੀ ਹੋਊਗਾ ਨਾ। ਕੋਈ ਗੱਲ ਨਹੀਂ, ਅਸੀਂ ਇਹਨੂੰ ਨਾਰਾਜ਼ ਨਹੀਂ ਕਰਨਾ, ਸਾਡੀ ਛੋਟੀ ਧੀਆਂ ਵਰਗੀ ਆ। ਕੋਈ ਗੱਲ ਨਹੀਂ, ਤੁਸੀਂ ਲੜੋ ਨਾ, ਮੈਂ ਕਰਦਾ ਤੇਰੀ ਭਾਬੀ ਨਾਲ ਗੱਲ, ਅਸੀਂ ਚੱਲ ਜਾਂਗੇ ਘਰੋਂ, ਤੁਸੀਂ ਖੁਸ਼ ਰਹੋ, ਲੜਨ ਦੀ ਨਹੀਂ ਲੋੜ।
ਵੀਰ ਜੀ ਇੱਕ ਮਿੰਟ ਬਹਿਓ, ਗੱਲ ਤਾਂ ਸੁਣੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਛੋਟੇ, ਜਿਸ ਤਰ੍ਹਾਂ ਤੇਰੀ ਖੁਸ਼ੀ ਉਸ ਤਰ੍ਹਾਂ ਕਰਾਂਗੇ।
ਹਾਂਜੀ, ਕੀ ਹੋਇਆ? ਬੜੇ ਚੁੱਪ ਕਰਕੇ ਆ ਕੇ ਬਹਿ ਗਏ ਜੇ, ਕੋਈ ਗੱਲ ਆ?
ਨਹੀਂ, ਚੁੱਪ ਕਰਕੇ ਤੇ ਨਹੀਂ, ਕੋਈ ਗੱਲ ਨਹੀਂ ਆ। ਮੈਂ ਸੋਚ ਰਿਹਾ ਸੋਨੀਆ, ਥੋੜੇ ਦਿਨ ਆਪਾਂ ਦੂਜੇ ਘਰ ਨਾ ਸ਼ਿਫਟ ਹੋ ਜਾਈਏ।
ਦੂਜੇ ਘਰ? ਕਾਹਤੋਂ ਦੂਜੇ ਘਰ ਸ਼ਿਫਟ ਹੋ ਜਾਈਏ?
ਯਾਰ, ਮੈਂ ਅੰਦਰ ਗਿਆ ਤੇ ਲਵਲੀ ਨਾ ਜੱਜ ਨਾਲ ਲੜਨ ਡਈ ਸੀ।
ਕਿਉਂ?
ਕਹਿੰਦੀ ਵੀ ਮੇਰੇ ਘਰ ਬੱਚਾ ਹੋਣ ਵਾਲਾ ਤੇ ਮੇਰੇ ਘਰ ਮੁੰਡਾ ਹੀ ਹੋਣਾ, ਤੇ ਜੇ ਮੈਂ ਇਹਦੇ ਮੱਥੇ ਲੱਗਦੀ ਰਹੀ, ਇਹਦੀਆਂ ਕੁੜੀਆਂ ਦੇ ਮੱਥੇ ਲੱਗਦੀ ਰਹੀ ਨਾ, ਤੇ ਮੇਰੇ ਘਰ ਵੀ ਕੁੜੀ ਹੋਊਗੀ, ਤੇ ਮੈਂ ਨਹੀਂ ਇੱਥੇ ਕੁੜੀ ਲੈਣੀ, ਮੇਰੇ ਘਰ ਤਾਂ ਮੁੰਡਾ ਹੀ ਹੋਣਾ।
ਹਾਂ ਹਮ।
ਤੇ ਉਹਦੇ ਨਾਲ ਲੜਨ ਡਈ ਤੇ ਮੈਂ ਅਚਾਨਕ ਉੱਤੋਂ ਚਲ ਗਿਆ।
ਦੱਸ, ਉਹ ਹੁਣ ਕੁੜੀਆਂ ਤੱਕ ਵੀ ਪਹੁੰਚ ਗਈ ਆ, ਹੁਣ ਇਹੋ ਜਿਹੀ ਸੋਚ ਰੱਖਣ ਲੱਗ ਪਈ ਆ। ਅਸੀਂ ਤਾਂ ਉਹਨੂੰ ਕਦੀ ਕੁਛ ਮਾੜਾ ਕਿਹਾ ਨਹੀਂ ਆ, ਸਗੋਂ ਉਹਨੂੰ ਆਪਣੀਆਂ ਧੀਆਂ ਵਾਂਗੂ ਰੱਖੀਦਾ ਕਿ ਜਿਸ ਤਰ੍ਹਾਂ ਉਹ ਸਾਡੀਆਂ ਧੀਆਂ, ਉਦਾਂ ਹੀ ਸਾਡੀ ਇਹ ਧੀ ਆ। ਤੇ ਹੁਣ ਹਾਂ ਕੁਛ ਕਰਨ ਲੱਗ ਪਈ ਸਾਡੇ ਨਾਲ। ਚਲੋ, ਜਿੱਦਾਂ ਤੁਹਾਡੀ ਖੁਸ਼ੀ ਉਦਾਂ ਹੀ।
ਹਾਏ, ਸ਼ੁਕਰ ਅੱਜ ਜਾਣਗੇ, ਥੋੜਾ ਘਰ ਖਾਲੀ ਹੋਊਗਾ। ਮੈਨੂੰ ਕਹਿੰਦੇ ਸੀ ਪਛਤਾਉਣਾ ਪਊਗਾ। ਪਗਾ ਕੇ ਛੱਡੀ ਕਿ ਨਹੀਂ ਮੈਂ ਆਪਣੀ ਜਿੱਦ? ਹਾਏ, ਸਿਰ ਨੂੰ ਕੀ ਹੋਈ ਜਾਂਦਿਆ? ਹਾਏ।
ਇਹਨੂੰ ਭਾਈ ਕੀ ਹੋ ਗਿਆ ਰਿਮੋਟ ਨੂੰ? ਲਵਲੀ, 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 ਭਾਬੀ, ਵੀਰੇ, ਭਾਬੀ, ਲਵਲੀ, ਲਵਲੀ।
ਲਵਲੀ,
ਆ ਉੱਠੋ।
ਲਵਲੀ, ਕੀ ਹੋਇਆ ਲਵਲੀ? ਉੱਠ ਉੱਠ, ਹਾਏ ਇਹਨੂੰ ਚੁੱਕੋ, ਇਹਨੂੰ ਅੰਦਰ ਲੈ ਕੇ ਚੱਲੀਏ। ਸੌਂਦੇ ਨਹੀਂ? ਉੱਠ ਉੱਠ, ਚੱਲ ਡਾਕਟਰ ਨੂੰ ਸੱਦ ਕੇ ਲਿਆਓ ਡਾਕਟਰ ਨੂੰ।
ਆਮ ਸੌਰੀ, ਮੈਂ ਇੰਜੈਕਸ਼ਨ ਦੇ ਦਿੱਤੇ ਆ, ਪਰ ਜਿਹੜਾ ਤੁਹਾਡਾ ਹੋਣ ਵਾਲਾ ਬੱਚਾ ਉਹ ਨਹੀਂ ਰਿਹਾ, ਉਹਦਾ ਮਿਸਕੈਰੇਜ ਹੋ ਗਿਆ। She is no more. ਤੇ ਦੋ ਘੰਟੇ ਤੱਕ ਇਹਨਾਂ ਨੂੰ ਹੋਸ਼ ਆ ਜਾਏਗਾ ਤੇ ਤੁਹਾਨੂੰ ਅਬੋਰਸ਼ਨ ਕਰਾਉਣੀ ਪੈਣੀ, ਠੀਕ ਹੈ? ਤੇ ਤੁਹਾਨੂੰ ਕੁਝ ਮੈਡੀਸਨ ਲਿਖ ਦਿੰਦਾ, ਉਹ ਤੁਸੀਂ ਲੈ ਲਓ।
ਡਾਕਟਰ, ਬਾਕੀ ਸਭ ਕੁਝ ਠੀਕ ਹੈ?
ਹਾਂਜੀ, ਬਾਕੀ ਸਭ ਕੁਝ ਠੀਕ ਹੈ, ਕੋਈ ਨਹੀਂ।
ਠੀਕ ਹੈ।
ਪੈ ਗਈ ਨਾ ਠੰਡ ਤੇਰੇ, ਜਿਹੜਾ ਤੇਰੇ ਸਿਰ ਨੂੰ ਹੰਕਾਰ ਚੜਿਆ ਸੀ ਹਨਾ, ਰੱਬ ਨੇ ਤੋੜਤਾ ਤੇਰਾ ਹੰਕਾਰ। ਉਹ ਰੱਬ ਤੋਂ ਡਰ ਕੇ ਰਹੀਦਾ ਨੀਲੀ ਛੱਤ ਵਾਲੇ ਤੋਂ।
ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ ਮੈਨੂੰ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਆ, ਮਾਫ ਕਰ ਦਿਓ ਮੈਨੂੰ।
ਮਾਫੀ ਮੇਰੇ ਤੋਂ ਕੀ ਮੰਗਣੀ, ਭਾਬੀ ਦੇ ਤੋਂ ਵੀਰੇ ਤੋਂ ਮੰਗ, ਜਿਨ੍ਹਾਂ ਦੀ ਤੂੰ ਗੁਨਾਹਗਾਰ ਆ, ਜਿਨ੍ਹਾਂ ਤੂੰ ਦਿਲ ਦੁਖਾਇਆ ਹੈ। ਹਾਂਜੀ ਭਾਬੀ ਆ ਗਏ, ਆਜੋ ਬਹਿ ਜਾਓ, ਆਜੋ ਬਹਿ ਜਾਓ।
ਹਾਂ ਲਵਲੀ, ਠੀਕ ਆ ਨਾ?
ਹਾਂਜੀ ਦੀਦੀ, ਠੀਕ ਆ ਮੈਂ, ਠੀਕ ਆ ਹੁਣ ਮੈਂ। ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਬੜਾ ਦਿਲ ਦੁਖਾਇਆ ਹੈ। ਜੇ ਮੈਂ ਹੰਕਾਰ ਕਰਦੀ ਤੇ ਰੱਬ ਨੇ ਮੇਰਾ ਹੰਕਾਰ ਵੀ ਤੋੜਤਾ। ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੀ ਬੜੀ ਵੱਡੀ ਗੁਨਾਹਗਾਰ ਹਾਂ, ਮਾਫ ਕਰ ਦਿਓ ਦੀਦੀ ਮੈਨੂੰ।
ਨਹੀਂ ਲਵਲੀ, ਤੈਨੂੰ ਮਾਫੀ ਮੰਗਣ ਦੀ ਨਹੀਂ ਲੋੜ ਆ, ਤੂੰ ਸਾਡੀਆਂ ਧੀਆਂ ਵਰਗੀ ਆ। ਧੀਆਂ ਮਾਫੀ ਨਹੀਂ ਮੰਗਦੀਆਂ ਹੁੰਦੀਆਂ, ਫਿਰ ਕੀ ਹੋਇਆ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ, ਕੋਈ ਗੱਲ ਨਹੀਂ, ਤੂੰ ਸਾਡੇ ਬੱਚਿਆਂ ਵਰਗੀ ਆ। ਬਾਕੀ ਜੋ ਹੋਇਆ ਬੜਾ ਮਾੜਾ ਹੋਇਆ।
ਚੱਲ ਲਵਲੀ, ਕੋਈ ਗੱਲ ਨਹੀਂ, ਬਾਕੀ ਸਾਰੀਆਂ ਗੱਲਾਂ ਛੱਡ, ਜੋ ਹੋਇਆ ਰੱਬ ਆਪਣੀ ਫੇਰ ਸੁਣੂਗਾ। ਚੱਲ ਮਾਫੀ ਮੰਗਣ ਦੀ ਨਹੀਂ ਕੋਈ ਲੋੜ, ਚਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੇ ਸਾਡੀ ਕਹਾਣੀ ਤੁਹਾਨੂੰ ਪਸੰਦ ਆਈ ਤਾਂ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਿਓ। ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।